ਇਸ ਦੇ ਨਾਲ ਹੀ ਕਾਂਗਰਸ ਪਾਰਟੀ ਵੱਲੋਂ Sunil Jakhar ਵੀ ਸਾਡੇ ਨਾਲ ਜੁੜ ਗਏ ਨੇ। ਜਾਖੜ ਸਾਹਿਬ, ਜਿਸ ਤਰ੍ਹਾਂ ਪਹਿਲਾਂ ਖਹਿਰਾ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੋ ਛਾਪੇਮਾਰੀ ਕਰ ਰਹੇ ਨੇ, ਕੋਈ ਫਾਇਦਾ ਨਹੀਂ ਹੋਣ ਵਾਲਾ।
ਮੰਤਰੀਆਂ ਦੀ ਹਾਜ਼ਰੀ ਤੋਂ ਜ਼ਿਆਦਾ ਉਹਨਾਂ ਦਾ ਕੰਮ ਬੋਲਣਾ ਚਾਹੀਦਾ ਹੈ। ਕਿੰਨੇ ਮਸਲੇ ਪੈਂਡਿੰਗ ਉਹਨਾਂ ਦੇ ਆਫਿਸ 'ਚ, ਆਫਿਸਰ ਸਾਹਿਬਾਨ ਦੇ ਤੇ ਮੰਤਰੀਆਂ ਦੇ ਆਫਿਸ 'ਚ ਪਏ ਨੇ, ਕਿੰਨੀ ਫਾਈਲ ਉਹਨਾਂ ਦੇ ਇਨਬਾਕਸ 'ਚ ਪਈਆਂ ਨੇ, ਕਿੰਨੇ ਮਸਲੇ ਬਿਨਾਂ ਕਿਸੇ ਫੈਸਲੇ ਦੇ ਇੰਤਜ਼ਾਰ ਕਰ ਰਹੇ ਨੇ। ਲੋਕਾਂ ਨੂੰ ਡਿਲੀਵਰੀ ਨਾਲ ਮਤਲਬ ਹੈ, ਨਾ ਕਿ ਉਹਨਾਂ ਦੀ ਹਾਜ਼ਰੀ ਨਾਲ।
ਪਰ ਇੱਕ ਪਹਿਲ ਤਾਂ ਹੋਈ ਕਿ ਅਨੁਸ਼ਾਸਨ ਤਾਂ ਬੰਦਿਆਂ ਮੰਤਰੀਆਂ ਦੇ ਵਿੱਚ, ਜੋ ਦਫ਼ਤਰ ਵਿੱਚ ਬੈਠਦੇ ਹੀ ਨਹੀਂ ਸੀ, ਦਫ਼ਤਰ ਵਿੱਚ ਬੈਠਣ ਤਾਂ ਲੱਗਣਗੇ।
ਦੇਖੋ, ਮੰਤਰੀ ਦਫ਼ਤਰ 'ਚ ਬੈਠਣ, ਲੋਕਾਂ ਦੇ ਕੰਮ ਹੋਣ, ਪਰ ਅਗਰ ਵਾਕਿਆ ਹੀ ਬਾਦਲ ਸਾਹਿਬ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਸੀਰੀਅਸ ਨੇ ਤੇ ਨਾਲ ਨਾਲ ਉਹਨਾਂ ਨੂੰ ਦੇਖਣਾ ਪਊਗਾ ਜਿਹੜੀ ਇਹਨਾਂ ਨੇ ਫੌਜ ਖੜੀ ਕਰ ਰੱਖੀ ਹੈ ਚੀਫ ਪਾਰਲੀਮੈਂਟ ਸੈਕਟਰੀ ਦੀ, ਉਹ ਚਾਹੇ ਆਫਿਸ 'ਚ ਬੈਠਣ ਚਾਹੇ ਨਾ ਬੈਠਣ, ਉਹਨਾਂ ਦਾ ਉੱਥੇ ਉਹਨਾਂ ਦਾ ਵਜੂਦ ਹੀ ਆਪਣੇ ਆਪ 'ਚ ਇੱਕ ਬੜਾ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ।
ਜੀ
ਉਹਨਾਂ ਕੋਲ ਨਾ ਕੋਈ ਫਾਈਲ ਆਂਦੀ, ਨਾ ਉਹਨਾਂ ਦਾ ਡਿਸੀਜਨ ਮੇਕਿੰਗ ਪ੍ਰੋਸੈਸ, ਫੈਸਲੇ ਲੈਣ ਦੇ ਵਿੱਚ ਕੋਈ ਉਹਨਾਂ ਦਾ ਕੋਈ ਕੰਟਰੀਬਿਊਸ਼ਨ ਹੈ।
ਜੀ।
ਉਹ ਸਿਰਫ ਸਰਕਾਰ ਦੇ ਉੱਤੇ ਬੋਝ ਬਣੇ ਹੋਏ ਹੈ। ਤੇ ਮੈਂ ਸਮਝਦਾ ਵੀ ਅਗਰ ਵਾਕਿਆ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਬਾਦਲ ਸਾਹਿਬ ਸੀਰੀਅਸ ਨੇ ਤੇ ਉਹਨਾਂ ਲੋਕਾਂ ਨੂੰ ਚਲਦੇ ਕਰਨ ਤੇ ਸਰਕਾਰ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਜਿਹੜਾ ਬੋਝ ਹੈ ਉਹ ਵੀ ਕਮ ਹੋਊਗਾ।